ਬੜੀਆ ਜਿਹੜੀ ਅੱਸੀ ਹਜ਼ਾਰ ਵਾਲੀ ਕਮੇਟੀ ਚੁੱਕੀ ਆ ਨਾ, ਅੱਗੇ ਆ ਪਲਸਤਰ ਪਲਸਤਰ ਕਰਾਈ ਦੇਣਾ ਉਹਦਾ ਸਾਰਾ।
ਪਲਸਤਰ ਤੂੰ ਸਵਾਹ ਕਰਾਉਣਾ ਹੈ? ਬੀਬੀ ਨੇ ਤੇ ਮਾਸੀ ਨੂੰ ਫੋਨ ਲਾ ਕੇ ਦੱਸ ਵੀ ਦਿੱਤਾ ਵੀ ਅਸੀਂ ਕਮੇਟੀ ਚੁੱਕੀ ਆ।
ਵੇ ਵੱਡਿਆ, ਕਮੇਟੀ ਦਾ ਧਿਆਨ ਵੀ ਰੱਖੀ, ਇਹ ਨਾ ਪਾਪਾ ਸਾਰੀ ਸ਼ਰਾਬ ਚੜਾ ਦੇ।
ਕਿੱਦਾਂ ਮੈਣੀਆਂ ਸਾਹਿਬ?
ਓਏ ਆ ਮਾਸੀ ਪੁੱਤ, ਕਿੱਦਾਂ?
ਵਾਹ, ਵਧੀਆ ਵਧੀਆ, ਤੂੰ ਸੁਣਾ ਕਿੱਦਾਂ, ਠੀਕ ਠਾਕ?
ਵਧੀਆ ਵਧੀਆ। ਨਹੀਂ ਨਿੱਕੀਏ, ਆ ਕੁਰਸੀਆਂ ਲੈ ਗਿਆ, ਮਾਸੀ ਪੁੱਤ ਆਇਆ ਵਾ।
ਮਾਸੀ ਪੁੱਤ ਆਏ ਤੇ ਉਹਨਾਂ ਨੂੰ ਹੁਣ ਸਿਰ ਤੇ ਨਾ ਚੁੱਕ ਲਈਏ।
ਆ ਬਹੁਤਾ ਬੋਲਦਾ ਨਹੀਂ, ਕੁਰਸੀਆਂ ਲੈ ਗਿਆ।
ਬਹਿ ਜਾਓ, ਥੱਕ ਗਏ ਹੋਣੇ ਆ।
ਜਾ ਨਿੱਕੀਆਂ, ਪਾਣੀ ਲੱਗਦੇ ਵੀਰਾਂ।
ਇਹਨਾਂ ਨੂੰ ਚਾਟੀ ਵਾਲੀ ਲੱਸੀ ਨਾ ਪਿਆਈਏ।
ਉਹ ਗੁੱਸਾ ਨਾ ਕਰੀ, ਕੋਈ ਨਹੀਂ, ਛੋਟੀਆਂ ਭੈਣਾਂ ਵਾ। ਆਹ ਕੌਣ ਹੈ ਵੀਰ ਨਾਲ?
ਇਹ ਦੋਸਤ ਹੈ ਮੇਰਾ।
ਉਹਦਾ ਤੁਸੀਂ ਕਿਤੇ ਵੜਨਾ ਨਹੀਂ ਹੁੰਦਾ, ਜੇ ਆਉਣਾ ਵੀ ਤਾਂ ਨਾਲ ਇੱਕ ਅੱਧੀ ਸਗਾ ਚੁੱਕੀ ਹੁੰਦੇ। ਆਉਣਾ ਹੁੰਦਾ ਤੇ ਇਕੱਲੇ ਆਇਆ ਕਰੋ, ਨਹੀਂ ਤੇ ਤੁਸੀਂ ਬਣਾਇਆ ਕਰੋ।
ਉਹ ਅੱਜ ਕਿੱਦਾਂ ਚੇਤਾ ਆ ਗਿਆ ਮਾਸੀ ਦਾ? ਅੱਜ ਕਿੱਧਰ?
ਉਹ ਬੀਬੀ ਨੇ ਘੱਲਿਆ ਵਾ, ਕਹਿੰਦੀ ਸੀ ਮਾਸੀ ਤੇਰੀ ਨੇ ਕਮੇਟੀ ਚੁੱਕੀ ਆ, ਥੋੜੀ ਪੈਸਿਆਂ ਦੀ ਲੋੜ ਸੀ, ਮੈਂ ਤੇ ਉਹ ਲੈਣ ਆਇਆ ਵਾਂ।
ਆਹੋ, ਹੁਣ ਤੇ ਇਹਨਾਂ ਨੇ ਆਉਣਾ ਹੀ, ਪਤਾ ਜੋ ਲੱਗ ਗਿਆ ਇਹਨਾਂ ਨੇ ਕਮੇਟੀ ਚੁੱਕੀ ਆ।
ਬੱਲੇ ਓ, ਬਹੁਤੇ ਹੋ ਸਿਆਣਿਓ, ਅੱਜ ਕਮੇਟੀ ਚੁੱਕ ਲਈ ਤੇ ਫੂੰ ਫੂੰ ਕਰਦੇ ਆ ਗਏ। ਤੇ ਜਦੋਂ ਕਮੇਟੀਆਂ ਥੋੜਦੀਆਂ ਉਦੋਂ ਕਿੱਥੇ ਰਹਿੰਦੇ ਹੋ ਤੁਸੀਂ ਵਾ? ਤੁਹਾਡੇ ਵਰਗੀਆਂ ਖੱਚਾਂ ਤੇ ਪਾਣੀ ਨਾ ਪੁੱਛੇ ਹਾਲ ਦੇ ਕਮੇਟੂ।
ਇਹਨਾਂ ਦਾ ਕਸੂਰ ਨਹੀਂ, ਅੱਜ ਕੱਲ੍ਹ ਰਿਸ਼ਤੇਦਾਰੀਆਂ ਪੈਸੇ ਨਾਲ ਰਹਿ ਗਈਆਂ ਵਾ। ਵੇ ਤੁਹਾਨੂੰ ਸ਼ਰਮ ਨਹੀਂ ਆਈ, ਜਾਣ ਲੱਗੇ ਕੇਲੇ ਲੈ ਜਾਈਏ? ਵੇ ਬੜੇ ਬੇਸ਼ਰਮ ਜੇ ਤੁਸੀਂ, ਇੰਨੀ ਬੇਇੱਜ਼ਤੀ ਹੋਣ ਤੋਂ ਬਾਅਦ ਵੀ ਇੱਥੇ ਹੀ ਬੈਠੇ ਆ।
ਚੱਲ ਚੱਲੀਏ, ਤੈਨੂੰ ਤੇ ਮਿਲ ਗਿਆ ਚੈੱਕ ਜਿਹੜਾ ਮਿਲਣਾ ਸੀ। ਪਤਾ ਨਹੀਂ ਕਿੱਥੇ ਲਿਆ ਕੇ ਭਾਲਤਾ ਸੀ, ਨਾਲ ਮੇਰੀ ਵੀ ਕਰਾਉਣ ਆ ਨਾ ਚਾਹ ਨਾ ਪਾਣੀ, ਆਉਂਦਿਆਂ ਕੁੱਤੇ ਖਾਣੀ।
有人。